ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ, ਜੇਕਰ ਕਿਸੇ ਕਰਮਚਾਰੀ ਦੀ ਬਦਲੀ ਉਸਦੇ ਇੱਕ ਸਟੇਸ਼ਨ ਤੋਂ ਨਵੇਂ ਸਟੇਸ਼ਨ ਤੇ ਹੁੰਦੀ ਹੈ ਤੇ ਉਸ ਦਾ ਜਿਹੜਾ I H R M S ਤੇ ਡਾਟਾ ਜਾਂ service book ਹੈ, ਉਹ ਕਿਵੇਂ ਸ਼ਿਫਟ ਕਰ ਸਕਦੇ ਹਾਂ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਸੀਂ ਸਮੇਂ ਸਿਰ ਦੇਖ ਸਕੋ। ਸੋ ਦੋਸਤੋ, ਇਹਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਆਪਣੇ ਆਫਿਸ ਦੀ ਡਾਟਾ ਐਂਟਰੀ ਦੀ ਆਈਡੀ ਨੂੰ ਲੌਗਇਨ ਕਰ ਲੈਣਾ ਹੈ। ਡਾਟਾ ਐਂਟਰੀ ਦੀ ਆਈਡੀ ਲੌਗਇਨ ਕਰਨ ਤੋਂ ਬਾਅਦ ਤੁਸੀਂ ਸਰਵਿਸ ਬੁੱਕ ਡਿਟੇਲ ਦੇ ਵਿੱਚ ਜਾਣਾ ਹੈ ਜੀ। ਫਿਰ ਆਨਲਾਈਨ ਸਰਵਿਸ ਟ੍ਰਾਂਜੈਕਸ਼ਨ, ਇਸ ਆਪਸ਼ਨ ਨੂੰ ਸਿਲੈਕਟ ਕਰ ਲੈਣਾ ਹੈ। ਇਸ ਤੋਂ ਬਾਅਦ ਤੁਸੀਂ ਸਰਚ ਵਾਲੇ ਬਟਨ ਤੇ ਉਸ EMPLOYEE ਦਾ ਨਾਮ ਸਰਚ ਕਰਨਾ ਹੈ ਜਿਸ ਦੀ ਬਦਲੀ ਹੋਈ ਹੋਵੇ। ਸੋ ਉਸ ਤੋਂ ਬਾਅਦ ਕੁਝ ਡਿਟੇਲਸ ਓਪਨ ਹੋ ਜਾਣਗੀਆਂ। ਟ੍ਰਾਂਜੈਕਸ਼ਨ ਦੇ ਵਿੱਚ ਤੁਸੀਂ Transfer ਵਾਲੀ ਆਪਸ਼ਨ ਨੂੰ ਸਿਲੈਕਟ ਕਰ ਲੈਣਾ ਹੈ। EMPLOYEE ਦੇ ਆਰਡਰ ਨੰਬਰ ਐਂਡ ਡੇਟ ਨੂੰ ਵੀ ਫਿਲ ਕਰ ਲੈਣਾ ਹੈ ਜੀ ਇਸ ਤੋਂ ਬਾਅਦ। ਸੋ ਤੁਸੀਂ ਦੇਖ ਸਕਦੇ ਹੋ, ਅੱਗੇ ਇੱਕ ਪਰਫਾਰਮਾ ਓਪਨ ਹੋ ਗਿਆ, ਪੋਸਟਿੰਗ ਡਿਟੇਲ ਬਿਫੋਰ Transfer. ਇਹਦੇ ਵਿੱਚ ਤੁਸੀਂ ਉਹ ਡਿਟੇਲ ਫਿਲ ਕਰਨੀ ਹੈ ਜਦੋਂ EMPLOYEE ਦੀ ਜਿਸ ਸਟੇਸ਼ਨ ਤੋਂ ਬਦਲੀ ਹੋਈ ਹੈ, ਬਦਲੀ ਹੋਣ ਤੋਂ ਪਹਿਲਾਂ ਜਿਹੜਾ ਸਟੇਸ਼ਨ ਸੀਗਾ, ਯਾਨੀ ਕਿ ਜੋ ਇਸ ਟਾਈਮ ਉਹ ਕੰਮ ਕਰ ਰਿਹਾ ਜਿਸ ਸਟੇਸ਼ਨ 'ਤੇ। ਅਤੇ ਦੂਸਰੇ ਪਰਫਾਰਮੇ 'ਤੇ ਉਹ ਸਟੇਸ਼ਨ ਦਾ ਨਾਮ ਭਰਨਾ ਹੈ ਜਿੱਥੇ ਉਹਦੀ ਬਦਲੀ ਹੋ ਗਈ ਹੈ, ਨਵੇਂ ਸਟੇਸ਼ਨ ਦਾ ਨਾਮ। ਠੀਕ ਹੈ ਜੀ। ਸੋ ਲੈਫਟ ਸਾਈਡ 'ਤੇ ਪੁਰਾਣੇ ਸਟੇਸ਼ਨ ਦਾ ਨਾਮ ਅਤੇ ਰਾਈਟ ਸਾਈਡ 'ਤੇ ਨਵੇਂ ਸਟੇਸ਼ਨ ਦਾ ਨਾਮ ਜਾਂ ਡਿਟੇਲ ਸਾਰੀਆਂ ਫਿਲ ਕਰਨੀਆਂ ਨੇ ਤੁਸੀਂ। ਇਹਨਾਂ ਡਿਟੇਲਸ ਦੇ ਵਿੱਚ ਡਿਪਾਰਟਮੈਂਟ ਆ ਜਾਏਗਾ ਤੁਹਾਡਾ, ਆਫਿਸ ਸਟੇਟ ਆ ਜਾਏਗੀ, ਡਿਸਟ੍ਰਿਕਟ ਆ ਜਾਏਗਾ, ਆਫਿਸ ਲੈਵਲ ਆ ਜਾਏਗਾ, ਆਫਿਸ ਆ ਜਾਏਗਾ। ਸੋ ਇਹ ਸਾਰੀਆਂ ਡਿਟੇਲ ਸਟੈਪ ਬਾਏ ਸਟੈਪ ਤੁਸੀਂ ਫਿਲ ਕਰ ਲੈਣੀ ਹੈ। ਇਸ ਤੋਂ ਬਾਅਦ ਤੁਸੀਂ ਰਿਮਾਰਕ ਦੇ ਵਿੱਚ ਕੋਈ ਵੀ ਰਿਮਾਰਕ ਦੇ ਸਕਦੇ ਹੋ Transfer ਦੇ ਰਿਗਾਰਡਿੰਗ। ਸੋ ਇਸ ਡਾਟੇ ਨੂੰ ਕਰ ਲੈਣਾ ਜੀ ਤੁਸੀਂ ਸੇਵ। ਸੇਵ ਕਰਨ ਤੋਂ ਬਾਅਦ ਤੁਸੀਂ ਫਿਰ ਸਰਵਿਸ ਬੁੱਕ ਡਿਟੇਲ ਦੇ ਵਿੱਚ ਜਾ ਕੇ submit service book for verification the option ਨੂੰ ਸਿਲੈਕਟ ਕਰਨਾ ਹੈ। EMPLOYEE ਨੂੰ ਸਰਚ ਕਰਨਾ ਹੈ ਜਿਸ ਦੀ ਬਦਲੀ ਹੋਈ ਹੈ, ਉਸ ਦਾ ਨਾਮ ਸਰਚ ਕਰਨਾ ਹੈ ਜੀ। ਨਾਮ ਸਰਚ ਕਰਨ ਤੋਂ ਬਾਅਦ ਤੁਸੀਂ ਇਸ EMPLOYEE ਦੀ ਸਰਵਿਸ ਬੁੱਕ ਆਪਣੇ ਵੈਰੀਫਾਇਰ ਆਫੀਸਰ ਦੀ ਆਈਡੀ 'ਤੇ ਸੈਂਡ ਕਰ ਦੇਣੀ ਹੈ। ਸੋ service book verify I D 'ਤੇ ਸੈਂਡ ਕਰਨ ਤੋਂ ਬਾਅਦ ਤੁਸੀਂ ਲੌਗ ਆਊਟ ਕਰ ਦੇਣਾ ਹੈ। Then ਉਸ ਤੋਂ ਬਾਅਦ ਵੈਰੀਫਾਇਰ ਦੀ I H R M S I D ਨੂੰ ਲੌਗਇਨ ਕਰਨਾ ਹੈ। ਇਹਦੇ ਵਿੱਚ ਤੁਸੀਂ ਵੈਰੀਫਾਈ ਈ ਸਰਵਿਸ ਬੁੱਕ ਇਸ ਆਪਸ਼ਨ 'ਤੇ ਜਾਣਾ ਹੈ, then service book verification ਵਾਲੀ ਆਪਸ਼ਨ ਨੂੰ ਸਿਲੈਕਟ ਕਰ ਲੈਣਾ ਹੈ। ਸੋ ਉਸ ਤੋਂ ਬਾਅਦ ਤੁਸੀਂ EMPLOYEE ਨੇਮ ਕੋਡ ਦੀ ਜਾ 'ਤੇ ਜਾ ਕੇ ਜਿਸ ਦੀ ਬਦਲੀ ਹੋਈ ਹੈ, ਉਸ EMPLOYEE ਦਾ ਨਾਮ ਸਰਚ ਕਰਨਾ ਹੈ। ਸੋ ਤੁਹਾਡੇ ਸਾਹਮਣੇ ਉਸ EMPLOYEE ਦੀ ਸਰਵਿਸ ਬੁੱਕ ਓਪਨ ਹੋ ਜਾਏਗੀ। ਸੋ ਇਸ ਨੂੰ ਤੁਸੀਂ ਗ੍ਰੀਨ ਟਿਕ ਵੈਰੀਫਾਈ ਵਾਲੀ ਟਿਕ 'ਤੇ ਕਲਿੱਕ ਕਰਕੇ ਅਤੇ ਉਸ ਤੋਂ ਬਾਅਦ ਇੱਕ O T P ਆਏਗਾ ਰਜਿਸਟਰਡ ਮੋਬਾਈਲ ਨੰਬਰ 'ਤੇ, ਉਹ O T P ਨੂੰ ਫਿਲ ਕਰਕੇ ਇਸ EMPLOYEE ਦੀ ਜਿਹੜੀ ਸਰਵਿਸ ਬੁੱਕ ਹੈਗੀ ਹੈ, ਉਹ ਤੁਸੀਂ ਵੈਰੀਫਾਈ ਕਰ ਦੇਣੀ ਹੈ।
EMPLOYEE ਦੀ ਸਰਵਿਸ ਬੁੱਕ ਵੈਰੀਫਾਈ ਕੀਤੇ ਬਿਨਾਂ ਇਹਨਾਂ ਦਾ ਡਾਟਾ ਜਿਹੜਾ ਹੈਗਾ ਆ, ਉਹ ਸੇਵ ਨਹੀਂ ਹੋਊਗਾ। ਸੋ ਕਈ ਵਾਰ ਕੋਈ ਕਈ ਸੱਜਣ ਪੁੱਛਦੇ ਹੁੰਦੇ ਆ ਜੀ, ਆਨਲਾਈਨ ਰਿਲੀਵਿੰਗ 'ਚ ਨਾਮ ਨਹੀਂ ਸ਼ੋ ਹੋ ਰਿਹਾ, ਕਿਉਂਕਿ ਉਦੋਂ ਤੱਕ ਆਪਾਂ ਉਹਨਾਂ ਦੀ EMPLOYEE ਦੀ ਸਰਵਿਸ ਬੁੱਕ ਵੈਰੀਫਾਈ ਨਹੀਂ ਕੀਤੀ ਹੁੰਦੀ, ਇਸ ਕਰਕੇ ਕਈ ਵਾਰ ਨਾਮ ਨਹੀਂ ਸ਼ੋ ਹੁੰਦਾ। ਸੋ ਸਰਵਿਸ ਬੁੱਕ ਵੈਰੀਫਾਈ ਕਰਨ ਤੋਂ ਬਾਅਦ ਤੁਸੀਂ ਫਿਰ ਡਾਟਾ ਐਂਟਰੀ ਦੀ ਆਈਡੀ ਨੂੰ ਲੌਗਇਨ ਕਰ ਲੈਣਾ ਹੈ। ਡਾਟਾ ਐਂਟਰੀ ਦੀ ਆਈਡੀ ਲੌਗਇਨ ਕਰਨ ਤੋਂ ਬਾਅਦ ਤੁਸੀਂ Transfer ਪ੍ਰਮੋਸ਼ਨ ਵਾਲੀ ਆਪਸ਼ਨ 'ਤੇ ਜਾਣਾ ਹੈ ਅਤੇ ਫਸਟ ਆਪਸ਼ਨ ਆਨਲਾਈਨ ਰਿਲੀਵਿੰਗ ਨੂੰ ਓਪਨ ਕਰਨਾ ਹੈ। Then ਤੁਸੀਂ EMPLOYEE ਦਾ ਨਾਮ ਸਰਚ ਕਰਨਾ ਹੈ ਜੀ, ਜਿਸ EMPLOYEE ਦੀ ਬਦਲੀ ਹੋਈ ਹੈ। ਸੋ ਉਸ ਤੋਂ ਬਾਅਦ ਇੱਕ ਹੋਰ ਪਰਫਾਰਮਾ ਓਪਨ ਹੋ ਜਾਏਗਾ। ਸੋ ਇਹਦੇ ਵਿੱਚ ਤੁਸੀਂ ਪਹਿਲੇ ਨੰਬਰ 'ਤੇ ਰਿਲੀਵਿੰਗ ਡੇਟ ਲਿਖੀ ਹੋਈ ਹੈ ਜੀ। ਰਿਲੀਵਿੰਗ ਡੇਟ ਜਿੱਥੋਂ ਤੁਹਾਡੇ ਸਕੂਲ ਤੋਂ ਜਦੋਂ ਬੰਦਾ ਰਿਲੀਵ ਹੋਇਆ, ਉਹ ਡੇਟ ਤੁਸੀਂ ਫਿਲ ਕਰਨੀ ਹੈ। ਫੋਰਨੂਨ, ਆਫਟਰਨੂਨ ਨੂੰ ਸਿਲੈਕਟ ਕਰ ਲੈਣਾ ਹੈ। ਅਗੇਂਸਟ ਜੁਆਇਨਿੰਗ, ਹੁਣ ਤੁਸੀਂ ਇੱਥੇ ਦੇਖੋਗੇ ਅਗੇਂਸਟ ਜੁਆਇਨਿੰਗ ਦੇ ਵਿੱਚ ਦੋ ਆਰਡਰ ਦਿਖ ਰਹੇ ਨੇ। ਜਦੋਂ ਵੀ ਜਿਸ ਜਿਸ ਬੰਦੇ ਦੀ ਆਨਲਾਈਨ ਰਿਲੀਵਿੰਗ ਹੋਈ ਹੋਊਗੀ, ਉਹ ਆਰਡਰ ਇੱਥੇ ਸ਼ੋਅ ਹੋਣਗੇ। ਇਹ ਉਹੀ ਆਰਡਰ ਨੇ ਜੀ ਜਿਹੜੇ ਆਰਡਰ 'ਤੇ ਉਹ ਬੰਦਾ ਪੁਰਾਣੇ ਸਕੂਲ ਵਿੱਚ ਆਇਆ ਸੀ ਜਦੋਂ, ਇਹ ਉਹ ਆਰਡਰ ਸ਼ੋਅ ਹੋ ਰਹੇ ਨੇ। ਸੋ ਇਹ ਤੁਸੀਂ ਸਿਲੈਕਟ ਕਰ ਲੈਣੇ ਆਪਣੇ ਸਕੂਲ ਦੇ ਆਰਡਰ, ਜਦੋਂ EMPLOYEE ਤੁਹਾਡੇ ਸਕੂਲ ਆਇਆ ਸੀਗਾ ਜਾਂ ਤੁਹਾਡੇ ਆਫਿਸ ਆਇਆ ਸੀ। ਅਗੇਂਸਟ Transfer ਆਰਡਰ ਉਹ ਨੇ ਜੀ ਜਿਹੜੇ ਆਪਾਂ ਰੀਸੈਂਟਲੀ ਹੁਣੇ ਪਿੱਛੇ ਆਪਾਂ ਜਿਹੜੇ ਭਰੇ ਨੇ EMPLOYEE ਦੇ, ਉਹ ਆ ਗਏ ਨੇ। ਇਹ ਕਿਸ ਆਰਡਰਾਂ ਦੇ ਅਗੇਂਸਟ ਉਹ Transfer ਹੋ ਰਿਹਾ। ਸੋ ਇਸ ਤੋਂ ਬਾਅਦ ਤੁਸੀਂ ਫਿਰ ਜਿੱਥੇ after transfer service book will transfer to following office, ਸੋ ਇੱਥੇ ਉਹ ਡਿਟੇਲ ਭਰਨੀ ਹੈ, ਇਹ Transfer ਹੋਣ ਤੋਂ ਬਾਅਦ EMPLOYEE ਦੀ ਸਰਵਿਸ ਬੁੱਕ ਕਿਹੜੇ ਆਫਿਸ 'ਚ ਜਾਏਗੀ। ਸੋ ਨਵੇਂ ਆਫਿਸ ਦਾ ਤੁਸੀਂ ਸਾਰੀ ਡਿਟੇਲ ਨੂੰ ਸਿਲੈਕਟ ਕਰ ਲੈਣਾ ਬੀ ਕੇਅਰਫੁਲੀ। ਸੋ ਇਹ ਸਾਰੀ ਡਿਟੇਲ ਚੰਗੀ ਤਰ੍ਹਾਂ ਭਰਨ ਤੋਂ ਬਾਅਦ ਤੁਸੀਂ ਇਹ ਡਾਟੇ ਨੂੰ ਸੇਵ ਕਰ ਦੇਣਾ ਹੈ ਜੀ। ਡਾਟਾ ਸੇਵ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਜਿਹੜੀ ਤੁਸੀਂ ਹੁਣੇ ਰੀਸੈਂਟਲੀ ਐਂਟਰੀ ਕੀਤੀ, ਉਹ ਸ਼ੋਅ ਹੋ ਜਾਏਗੀ। ਸੋ ਇਸ ਐਂਟਰੀ ਨੂੰ ਤੁਸੀਂ ਲੌਕ ਬਟਨ 'ਤੇ, ਜਿਹੜਾ ਕਿ ਦਿਖ ਰਿਹਾ ਲੈਫਟ ਰਾਈਟ ਸਾਈਡ 'ਤੇ, ਲੌਕ ਬਟਨ 'ਤੇ ਕਲਿੱਕ ਕਰਕੇ ਇਸ ਡਾਟੇ ਨੂੰ ਲੌਕ ਕਰ ਦੇਣਾ ਹੈ। ਡਾਟਾ ਲੌਕ ਕਰਨ ਤੋਂ ਬਾਅਦ ਜੀ EMPLOYEE ਦਾ ਸਾਰਾ ਡਾਟਾ ਜਾਂ ਸਰਵਿਸ ਬੁੱਕ ਉਹਦੇ ਨਵੇਂ ਆਫਿਸ ਵਿੱਚ ਸ਼ਿਫਟ ਹੋ ਜਾਏਗਾ। ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਦੇਖਿਆ ਕਿ ਕਿਵੇਂ ਆਪਾਂ ਬਦਲੀ ਹੋਏ ਕਰਮਚਾਰੀ ਦੀ ਸਰਵਿਸ ਬੁੱਕ ਉਹਦੇ ਨਵੇਂ ਸਟੇਸ਼ਨ 'ਚ ਭੇਜ ਸਕਦੇ ਹਾਂ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਸੀਂ ਸਮੇਂ ਸਿਰ ਦੇਖ ਸਕੋ। Thank you, thank you for watching.